ਅੱਜ ਜਿਹੜਾ ਸੋਚ ਤੇ ਪਹਿਰਾ ਉਹ ਅਸੀਂ ਦੇਣ ਆਇਆ ਤੁਹਾਡੀ ਸੋਚ ਤੇ ਕਿ ਤੁਸੀਂ ਜਦੋਂ ਇੱਕ ਲਹਿਰ ਬਣ ਕੇ ਇੱਕ ਸਮੁੰਦਰ ਦੀ ਲਹਿਰ ਵਾਂਗੂ ਜਦੋਂ ਪਿੰਡਾਂ ਦੇ ਵਿੱਚ ਵੜੋਂਗੇ ਤਾਂ ਜਿਹੜੇ ਅਨਛਣੁਛੇ ਤਸਕਰ ਦਾ ਜਿਹੜੇ ਛੋਟੇ-ਮੋਟੇ ਡਰੱਗ ਡੀਲਰ ਇਹ ਉਹ ਤੇਮ ਕੰਮ ਕੰਨੇ ਇਹ ਸਾਰੇ ਰੁੜ ਜਾਣੇ ਆ ਕਿਉਂਕਿ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ ਪੁਲਿਸਿੰਦ ਦੀ ਮੈਂ ਤਾਰੀਫ ਕਰਨੀ ਚਾਹੁੰਦਾ ਇਸ ਮਾਮਲੇ 'ਚ ਕਿ ਜਦੋਂ ਤੋਂ ਇਹਨਾਂ ਦੇ ਜਿਹੜੇ ਤਿੰਨ ਮੰਜ਼ਲਾਂ ਵਾਲਾ ਕਿ ਦੋ ਮੰਜ਼ਲਾਂ ਵਾਲੇ ਘਰ ਕੁਰਜ ਟੈਣੇ ਸ਼ੁਰੂ ਹੋਏ ਆ ਉਦੋਂ ਦੇ ਲੋਕਾਂ ਨੂੰ ਵੀ ਹੌਸਲਾ ਹੋਇਆ ਕਈ ਜਗ੍ਹਾ ਤੇ ਲੱਡੂ ਵੰਡਣ ਦੀਆਂ ਵੀ ਵੀਡੀਓ ਆਈਆਂ ਵੀ ਲੇਡੀਜ਼ ਲੱਡੂ ਵੰਡ ਰਹੀਆਂ ਸੀ ਵੀ ਸ਼ੁਕਰ ਇਹਨਾਂ ਦੇ ਘਰ ਦੇ ਕੋਈ ਹੋ ਗਿਆ ਇਹਨਾਂ ਤੇ ਮਤਲਬ ਇਹਨਾਂ ਤੇ ਕਾਰਵਾਈ ਹੋ ਗਈ ਨਹੀਂ ਤਾਂ ਸਾਨੂੰ ਰੋਹ ਮਾਰਦੇ ਸੀ ਇਹਨੂੰ ਹਟਾ ਕੇ ਦਿਖਾਓ ਸਾਨੂੰ ਸਾਨੂੰ ਹਟਾ ਕੇ ਦਿਖਾਓ ਇਸ ਤਾਈਂ ਵੇਚਾਂਗੇ ਸੋ ਹੁਣ ਐਸ ਤਰ੍ਹਾਂ ਹੈ ਕਿ ਜੇ ਪੁਲਿਸ ਵੈਸੇ ਵੀ ਆ ਜੇ ਨਾ ਕਿਸੇ ਦੇ ਚਾਰ ਪੰਜ ਘਰ ਤਾਂ ਉਥੇ ਉਹੀ ਜਿੰਦਾ ਲਾ ਕੇ ਜਿਹੜੇ ਨੇ ਘਰ ਨੂੰ ਜਿੰਦਾ ਲਾ ਕੇ ਚਲੇ ਜਾਂਦੇ ਆ ਮਤਲਬ ਇਹਦਾ ਮਤਲਬ ਨਿਸ਼ਾਨਦੇ ਹੋਈ ਇਹ ਕਰ ਜਾਂਦੇ ਆ ਆਪਣੇ ਘਰ ਦੀ ਕਿ ਅਸੀਂ ਭਾਈ ਸਾਨੂੰ ਡਰਿਆ ਨਾ ਚਾਹਤ ਸ਼ਾਇਦ ਪੁਲਿਸ ਸਾਡੇ ਘਰੇ ਆਈ ਹੋਵੇ ਚੋਰ ਦੇ ਦਿਲ ਚ ਪਾਲਾ ਹੁੰਦਾ ਠੀਕ ਹੈ ਨਾ ਵੀ ਸ਼ਾਇਦ ਸਾਡੇ ਘਰੇ ਆਈ ਹੋਵੇ ਸੋ ਇਹ ਡਰ ਬਹੁਤ ਜ਼ਰੂਰੀ ਹੈ ਸੋ ਹੁਣ ਮੈਂ ਇਹ ਨਹੀਂ ਕਹਿੰਦਾ ਕਿ ਜਮੇ 100% ਆਪਾਂ ਨੇ ਫੇਜ਼ 1 ਚ ਖਤਮ ਕਰਤਾ ਪਰ ਇੱਕ ਜਿਹੜਾ ਆਮ ਸ਼ਰਿਆਮ ਹੀ ਮੋਟਰਸਾਈਕਲਾਂ ਤੇ ਤੁਰੇ ਫਿਰਦੇ ਸੀ ਤੇ ਆਪਾਂ ਦਾ ਘਾਪ ਕਰੋ ਬਾਹਰ ਨਿਕਲਣਾ ਓਖਾ ਕਰ ਉਹ ਬੰ ਹੁਣ ਥੋੜਾ ਬਹੁਤ ਜਿਹੜਾ ਵੱਡੇ ਲੈਵਲ ਤੇ ਜਾਂ ਬਹੁਤ ਗੁਪਤ ਲੈਵਲ ਤੇ ਚੱਲਦਾ ਹੈ ਆਪਾਂ ਛੱਡਣਾ ਨਹੀਂ ਇਹ ਕਿਉਂਕਿ ਜੰਗ ਜਿਹੜੀ ਹੈ ਉਹ ਜਾਰੀ ਰਹੂਗੀ ਅਜੇ ਆਪਣਾ ਆਪਾਂ ਮੰਜ਼ਿਲ ਤੇ ਨਹੀਂ ਪਹੁੰਚੇ ਇਸ ਕਰਕੇ ਕਹਿੰਦੇ ਕਿਸੇ ਕਿਸੇ ਕਵੀ ਨੇ ਲਿਖਿਆ ਹੈ ਕਿ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ ਮੰਜ਼ਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫਰਾਂ ਦਾ ਸੋ ਅੱਜ ਆਪਾਂ ਇੱਥੇ ਨਕਸ਼ਾ ਬਣਾਉਣ ਆਇਆ ਸਫਰ ਦਾ ਅਗਲੇ ਸਫਰ ਦਾ ਸੈਕੰਡ ਫੇਜ ਦਾ ਨਕਸ਼ਾ ਨਕਸ਼ਾ ਇਹ ਇੱਥੋਂ ਬਣਾ ਕੇ ਜਾਇਓ ਤੇ ਮੰਜ਼ਲ ਦੇ ਮੱਥੇ ਤੇ ਤੁਹਾਡੇ ਨਾਵਾਂ ਦੀ ਤਖਤੀ ਲੱਗੂਗੀ ਮੈਂ ਇਹ ਗੱਲ ਯਕੀਨ ਨਾਲ ਕਹਿ ਸਕਦਾ ਮੈਂ ਮੰਜਲ ਦੇ ਮੱਥੇ ਤੇ ਤੁਹਾਡੇ ਨਾਮ ਉਕਰੇ ਜਾਣਗੇ ਇਹਨਾਂ ਲੋਕਾਂ ਨੇ ਇਹਨਾਂ ਲੋਕਾਂ ਨੇ ਪੰਜਾਬ ਦੀ ਇੱਕ ਹੋਰ ਜੰਗ ਲੜੀ ਸੀ ਇਹ ਵੀ ਜੰਗ ਹੀ ਹੈ ਯੁੱਧ ਹੈ ਇਹਨੂੰ ਯੁੱਧ ਵਾਂਗੂ ਹੀ ਲੜਨਾ ਹੈ ਇਹ ਵੀ ਇੱਕ ਯੁੱਧ ਹੈ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਪੰਜਾਬ ਦੇ ਜੰਮਿਆਂ ਨੂੰ ਰੋਜ਼ ਮਹਿਮਾ ਆਉਂਦੀਆਂ ਰੋਜ਼ ਖੂਬਟ ਕੇ ਪਾਣੀ ਪੀਣਾ ਪੈਂਦਾ ਹੈ ਪੰਜਾਬੀਆਂ ਨੂੰ ਸੋ ਇਸ ਕਰਕੇ ਆਪਾਂ ਦੇਸ਼ ਵਾਸਤੇ ਵੀ ਖੜਨਾ ਹੈ ਆਪਣੇ ਕੌਮ ਵਾਸਤੇ ਵੀ ਖੜਨਾ ਹੈ ਆਪਣੀ ਧਰਤੀ ਵੀ ਬਚਾਉਣੀ ਹੈ ਆਪਣੀ ਜਵਾਨੀ ਵੀ ਬਚਾਉਣੀ ਹੈ ਆਪਣਾ ਪਾਣੀ ਵੀ ਬਚਾਉਣਾ ਹੈ ਕਿਸਾਨੀ ਵੀ ਬਚਾਉਣੀ ਹੈ ਆਪਣਾ ਪੰਜਾਬ ਬਚਾਉਣਾ ਹੈ ਸਾਰਾ ਪੰਜਾਬ ਇੱਕ ਪੂਰਾ ਇੱਕ ਫੁੱਲ ਹਰ ਕਿਸਮ ਦਾ ਫੁੱਲ ਹੈ ਪੰਜਾਬ ਚ ਹਰ ਫੁੱਲ ਦੀ ਆਪਣੀ ਆਪਣੀ ਮਹਿਕ ਹੈ ਆਪਣਾ ਆਪਣਾ ਰੰਗ ਹੈ ਇਹ ਜਿਹੜੇ ਨਫਰਤੀ ਲੋਕ ਆ ਕੇ ਦੇਸ਼ ਦੇ ਵਿੱਚ ਉਹ ਕਹਿੰਦੇ ਇੱਕੋ ਰੰਗ ਦੇ ਹੋਣੇ ਚਾਹੀਦੇ ਗੁਲਦਸਤੇ ਗੁਲਦਸਤੇ ਚ ਇੱਕੋ ਰੰਗ ਦੇ ਫੁੱਲ ਹੋਣਗੇ ਕਿੰਨੇ ਦਿਨ ਦੇਖ ਲਓਗੇ ਭਾਜੀ ਉਹਨੂੰ ਦੋ ਦਿਨ ਦੇਖ ਲਓਗੇ ਪੰਜ ਦਿਨ ਦੇਖ ਲਓਗੇ ਗੁਲਦਸਤੇ ਦਾ ਮਤਲਬ ਹੀ ਅਲੱਗ-ਅਲੱਗ ਕਿਸਮ ਦੇ ਫੁੱਲ ਅਲੱਗ-ਅਲੱਗ ਕਿਸਮ ਦੀ ਮਹਿਕ ਅਲੱਗ ਕਿਸਮ ਦੀ ਸੁਗੰਧ ਸਾਡਾ ਦੇਸ਼ ਜਿਹੜਾ ਪੂਰਾ ਫਲਵਾੜੀ ਹੈ अलग-अलग किस्म ਦਾ ਸਾਡਾ ਹੋਰ ਕਲਚਰ ਹੈ ਸਾਊਥ ਦਾ ਹੋਰ ਕਲਚਰ ਹੈ ਬੰਗਾਲ ਦਾ ਹੋਰ ਕਲਚਰ ਹੈ ਇਹ ਕਹਿੰਦੇ ਨਾ ਜੀ ਸਾਰਾ ਇੱਕੋ ਹੀ ਕਰ ਦੇਣਾ ਇਸ ਤਾਂ ਐਵੇਂ ਕਰ ਦਊਂਗਾ ਇੱਕੋ ਹੀ ਤੁਸੀਂ ਸੋ ਇਸ ਕਰਕੇ ਅਸੀਂ ਤੁਹਾਡੇ ਪਹਿਰੇਦਾਰ ਬਣ ਕੇ ਉੱਥੇ ਤਾਹਾਂ ਖੜਾਂਗੇ ਜਿੱਥੇ ਪੰਜਾਬ ਦੇ ਹੱਕਾਂ ਦੀ ਗੱਲ ਚੱਲੂਗੀ ਤੇ ਪੰਜਾਬ ਦੇ ਹੱਕਾਂ ਤੇ ਡਾਕਾ ਪੈ ਰਿਆ ਹੈ ਭਗਵੰਤ ਮਾਨ ਉੱਥੇ ਤੁਹਾਨੂੰ ਖੜਾ ਮਿਲੂਗਾ ਚਾਹੇ ਉਹ ਸੜਕ ਤੇ ਹੋਵੇ ਚਾਹੇ ਉਹ ਪਾਰਲੀਮੈਂਟ ਹੋਵੇ ਚਾਹੇ ਵਿਧਾਨ ਸਭਾ ਹੋਵੇ ਚਾਹੇ ਕੋਈ ਦਫ਼ਤਰ ਹੋਵੇ ਚਾਹੇ ਜਿਹੜਾ ਮਰਜੀ ਕਿਸੇ ਵੱਡੇ ਅਫਸਰ ਦਾ ਜਾਂ ਮੰਤਰੀ ਦਾ ਕੋਈ ਉਹਦਾ ਕਰ ਹੋਵੇ ਅਸੀਂ ਖੜਿਆ ਖੜਾਂਗੇ ਇੱਥੇ ਹੱਥਾਂ ਦੇ ਵਿੱਚ ਚਾਹੇ ਸਾਡੇ ਮੰਗ ਪੱਤਰ ਹੋਵੇ ਚਾਹੇ ਆਰਡਰ ਹੋਵੇ ਚਾਹੇ ਝੰਡਾ ਹੋਵੇ ਸੋ ਅਸੀਂ ਪੰਜਾਬ ਦੇ ਹੱਕਾਂ ਨੂੰ ਬਿਲਕੁਲ ਕਦੇ ਵੀ ਚਾਹੇ ਪਾਣੀਆਂ ਦੀ ਗੱਲ ਹੋਵੇ ਬੀਬੀਐਮਬੀ ਦੀ ਗੱਲ ਹੋਵੇ ਚੰਡੀਗੜ੍ਹ ਦੀ ਗੱਲ ਹੋਵੇ ਯੂਨੀਵਰਸਿਟੀ ਦੀ ਗੱਲ ਹੋਵੇ ਪੰਜਾਬ ਦੇ ਪੰਜਾਬ ਦੇ ਜਿੰਨੇ ਵੀ ਹੱਕ ਨੇ ਅਸੀਂ ਉਹਦੇ ਵਾਸਤੇ ਨਾਲ ਖੜਾਂਗੇ ਪਹਿਲੇ ਦਿਨੋਂ ਖੜਦੇ ਆ ਰਹੇ ਹਾਂ